ਅੱਜ ਅਸੀਂ ਪਬਲਿਕ ਸਕੂਲ ਸਮਾਣਾ ਦੇ ਵਿਖੇ ਪਹੁੰਚੇ ਹਾਂ, ਜਿੱਥੇ 1975 ਦੇ ਜਿਹੜੇ ਪਾਸ ਆਊਟ ਵਿਦਿਆਰਥੀ ਸੀਗੇ, ਜਿਹੜੇ ਆਪਣੇ ਚੰਗੇ ਅਹੁਦਿਆਂ ਤੋਂ ਰਿਟਾਇਰ ਹੋ ਕੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਹੋਰ ਵੱਖ-ਵੱਖ ਸੰਸਥਾਵਾਂ ਦੇ ਵਿੱਚ, ਵੱਖ-ਵੱਖ ਅਦਾਰਿਆਂ ਦੇ ਵਿੱਚ ਜਿਹੜਾ ਕੰਮ ਕੀਤਾ, ਨੌਕਰੀਆਂ ਕੀਤੀਆਂ, ਉਹਨਾਂ ਦੀ ਅੱਜ 50ਵੀਂ ਜਿਹੜੀ ਗੋਲਡਨ ਜੁਬਲੀ ਆ, ਜਿਹੜੀ ਅੱਜ ਪਬਲਿਕ ਸਕੂਲ ਸਮਾਣਾ ਵਿਖੇ ਮਨਾਈ ਜਾ ਰਹੀ ਹੈ। ਸੋ ਉਹਨਾਂ ਸਾਰੇ ਸਤਿਕਾਰਯੋਗ ਸੱਜਣਾਂ ਨੂੰ, ਮੇਰੀਆਂ ਭੈਣਾਂ ਨੂੰ, ਜਿਹੜੇ 50 ਸਾਲ ਪੂਰੇ ਕੀਤੇ ਨੇ ਜਿਨ੍ਹਾਂ ਨੇ ਇੱਥੋਂ ਪਾਸ ਆਊਟ ਕਰਕੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਸਾਡੇ ਸਕੂਲ ਦੇ ਜਿੰਨੇ ਸਾਰਾ ਅਗਰਵਾਲ ਸਭਾ ਦੇ ਪ੍ਰਧਾਨ ਨੇ, ਮਦਨ ਜੀ ਹੋ ਗਏ, ਸਾਰੀ ਟੀਮ ਹੋ ਗਈ ਜੀ, ਸਾਰੇ ਇਹਨਾਂ ਨੂੰ ਵੀ ਮੁਬਾਰਕਬਾਦ। ਸਾਡੇ ਪ੍ਰਿੰਸੀਪਲ ਸਾਹਿਬ, ਸਾਡੇ ਸਾਰੇ ਸਤਿਕਾਰਯੋਗ ਬੱਚੀਆਂ, ਟੀਚਰ ਸਾਹਿਬਾਨ, ਸਾਰੇ ਇਹਨਾਂ ਨੂੰ ਮੁਬਾਰਕਬਾਦ, ਕਿਉਂਕਿ ਇੱਕ ਬਹੁਤ ਮੀਲ ਪੱਥਰ ਹੈ ਇਹ ਜਿਹੜਾ ਅੱਜ ਇਹ ਕਰਨ ਜਾ ਰਹੇ ਨੇ, ਕਿਉਂਕਿ ਇਹ ਇਤਿਹਾਸ ਦੇ ਵਿੱਚ ਲਿਖੇ ਜਾਣੀਆਂ ਇਹ ਗੱਲਾਂ ਬਾਤਾਂ ਕਿ 50ਵੀਂ ਜਿਹੜੀ ਗੋਲਡਨ ਜੁਬਲੀ ਆ, ਉਹ ਪਬਲਿਕ ਸਕੂਲ ਸਮਾਣਾ ਦੇ ਵਿੱਚ ਮਨਾਈ ਗਈ। ਮੈਨੂੰ ਲੱਗਦਾ ਬਹੁਤ ਟਾਵੇਂ ਇਹੋ ਜਿਹੀਆਂ ਸੰਸਥਾਵਾਂ ਨੇ ਜਿਹੜੀਆਂ ਇਹ ਚੀਜ਼ਾਂ ਯਾਦ ਰੱਖਦੀਆਂ ਨੇ। ਸੋ ਸਾਰਾ ਇਹਨਾਂ ਨੂੰ ਵਧਾਈ ਦੇ ਪਾਤਰ ਨੇ ਔਰ ਉਮੀਦ ਹੈ ਕਿ ਸਕੂਲ ਹੈ, ਇਹ ਜਿਹੜਾ ਸੰਸਥਾ ਹੈ, ਇਹ ਹੋਰ ਵੀ ਤਰੱਕੀ ਹੈ ਜਿਹੜੀ ਉਹ
ਮੰਤਰੀ ਸਾਹਿਬ, ਅੱਜ ਦੇ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਸਾਡਾ ਫਰਜ਼ ਬਣਦਾ ਕਿ ਅਸੀਂ ਇੱਥੋਂ ਚੰਗਾ ਪੜ੍ਹੀਏ, ਲਿਖੀਏ ਔਰ ਆਪਣੇ ਸੂਬੇ ਵਾਸਤੇ, ਆਪਣੇ ਦੇਸ਼ ਵਾਸਤੇ ਜੋ ਚੰਗਾ ਹੋਵੇ, ਜੋ ਵਧੀਆ ਹੋਵੇ, ਉਹ ਕੰਮ ਕਰਨੇ ਸਾਰੇ ਆਪਾਂ ਜਿਹੜੇ ਕਰੀਏ।
ਮੇਰੇ ਮਨ 'ਚ ਪਹਿਲਾਂ ਵੀ ਸੀ ਉਪਰਾਲਾ ਵੀ ਇਸ ਤਰ੍ਹਾਂ ਦਾ ਇੱਕ ਬੈਚ ਇਕੱਠਾ ਕਰੀਏ, ਜਿਹਦੀਆਂ ਯਾਦਾਂ ਤਾਜ਼ਾ ਕਰੀਏ। ਮੇਰੇ ਕੁਝ ਟਾਈਮ ਪਹਿਲਾਂ, 3-4 ਮਹੀਨੇ ਪਹਿਲਾਂ ਕੁਝ ਬੰਦੇ ਮਿਲੇ, ਮੈਂ ਕਿਉਂਕਿ ਟਾਈ ਅਪ ਤੀ ਇਹਨਾਂ ਨਾਲ, ਮੇਰੇ ਮਨ 'ਚ ਤੀ ਵੀ ਜਿਨ੍ਹਾਂ ਨੂੰ 50 ਸਾਲ ਹੋ ਗਏ 10th ਕੀਤੀ ਨੂੰ, ਵੀ ਉਹਨਾਂ ਦਾ ਮਾਣ ਸਨਮਾਨ ਕਰੀਏ, ਤੇ ਇਹਨਾਂ ਨੇ ਮੈਨੂੰ ਹਾਮੀ ਭਰੀ। ਤੇ ਅੱਜ ਦਾ ਦਿਨ ਸਾਡੀ ਕਮੇਟੀ ਵਾਸਤੇ ਬਹੁਤ ਖੁਸ਼ੀਆਂ ਦਾ। ਜਿਸ ਤਰ੍ਹਾਂ ਰੱਬ ਦਾ ਨਾਮ ਲਿਆ ਜਾਂਦਾ, ਮੈਂ ਰੱਬ ਤੋਂ ਬਾਅਦ ਇਹਨਾਂ ਦਾ ਨਾਮ ਲੈਣਾ, ਕਿਉਂਕਿ ਇਹ ਕੁਦਰਤੀ ਜਿਹੜੇ 80 ਮੁੰਡੇ ਸੀ ਉਸ ਟਾਈਮ ਦੇ 75 ਚ, ਕੁਦਰਤੀ 99% ਗਜ਼ਟਿਡ ਅਫਸਰ ਰਿਟਾਇਰ ਹੋਏ ਨੇ। ਸਾਡੇ ਸਕੂਲ ਵਾਸਤੇ ਬੜਾ ਮਾਣ ਆ, ਸਾਡੇ ਸਟਾਫ ਵਾਸਤੇ, ਖਾਸ ਕਰਕੇ ਮੇਰੇ ਵਾਸਤੇ ਬੜੀ ਮਾਣ ਦੀ ਗੱਲ ਆ ਵੀ ਇਹਨਾਂ ਤੋਂ ਅਸੀਂ ਤਾਂ ਨਾਮ ਲੈਣਾ ਦੀ ਸਾਨੂੰ ਦੇਣ ਦਾ ਫਖਰ ਹੋਇਆ ਇਹਨਾਂ ਵਾਸਤੇ। ਮੈਂ ਫੇਰ ਇਹਨੇ ਸਾਰੇ ਸਟੂਡੈਂਟਾਂ ਨੂੰ, ਪਬਲਿਕ ਸਕੂਲ ਦੀ ਜਿਹੜੀ ਆਨ ਸ਼ਾਨ ਰਹੇ ਨੇ, ਮੁਬਾਰਕਾਂ ਦਿੰਦਾ।
ਸਰ।
ਮੈਂ ਇਸ ਸਕੂਲ ਦੇ ਵਿੱਚ 73 ਤੋਂ ਲੈ ਕੇ 79 ਤੱਕ ਰਿਹਾ DPI ਦੇ।
ਇਸ ਸਕੂਲ ਦੇ ਵਿੱਚ ਜੀ? ਠੀਕ ਹੈ ਜੀ।
ਤੇ ਇਹ ਸਾਰੇ ਸਟੂਡੈਂਟ ਮੇਰੇ ਕੋਲ ਪੜ੍ਹੇ ਆ, ਫਿਰ ਮੈਂ ਗਵਰਨਮੈਂਟ ਸਰਵਿਸ ਚਲਿਆ ਗਿਆ ਸੀ, 80 ਦੇ ਵਿੱਚ ਛੱਡ ਕੇ ਚਲਿਆ ਗਿਆ।
ਜੀ, ਔਰ ਅੱਜ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਵੀ ਇਸ ਸਕੂਲ 'ਚ ਆਏ ਹੋ?
ਬਹੁਤ ਵਧੀਆ। You all are requested to have your ਸਾਰਾ ਕੁਝ, ਪਹਿਲਾਂ ਕੁਝ ਹੈ ਹੀ ਨਹੀਂ ਸੀ। ਇਹ ਪਿੱਛੇ ਗਰਾਊਂਡ ਹੁੰਦੀ ਸੀ ਹਾਕੀ ਦੀ, ਮੈਂ ਖਿਡਾਉਂਦਾ ਹੁੰਦਾ ਸੀ, ਟੀਮ ਸੀ ਸਾਡੀ। ਅੱਜ ਕੱਲ੍ਹ ਉੱਥੇ ਸਕੂਲ ਬਣ ਗਿਆ। ਆਹ ਕਮਰੇ ਇੱਧਰਲੇ ਪਾਸੇ ਮੈਂ ਹੀ ਪਵਾਏ ਸੀ ਨਾਲ ਲੱਗ ਕੇ, ਬਾਅਦ ਦੇ ਵਿੱਚ ਬਣਿਆ, ਮੂਹਰੇ ਦੁਕਾਨਾਂ ਬਣੀਆਂ, ਬਹੁਤ ਬਦਲ ਗਿਆ, ਬਹੁਤ ਤਰੱਕੀ ਕਰ ਗਿਆ ਇਹ ਸਕੂਲ ਹੈ ਜਿਹੜਾ। ਬਹੁਤ ਮੈਨੇਜਮੈਂਟ ਦੇ ਇੱਥੇ ਸਾਧੂ ਸਿੰਘ, ਸਾਧੂ ਰਾਮ ਜੀ ਹੁੰਦੇ ਸਾਡੇ ਹੈੱਡਮਾਸਟਰ।
ਠੀਕ ਹੈ।
ਉਹਨਾਂ ਨੇ ਬਹੁਤ ਮਿਹਨਤ ਕੀਤੀ ਸੀ।
ਬੜਾ ਵੱਡਾ ਨਾਮ ਸੀ।